ਜਦੋਂ ਕਹਿੰਦੇ ਵਿਪਤਾ ਆਉਂਦੀ ਹੈ ਤਾਂ ਦੱਸ ਕੇ ਨਹੀਂ ਆਉਂਦੀ। ਅੱਜ ਜਿਹੜਾ ਕਿ ਸਵੇਰੇ ਬਠਿੰਡਾ ਲਾਈਨੋਂ ਪਾਰ ਹੁੜੀਆ ਕਲੋਨੀ 'ਚ ਜਿੱਥੇ ਕਿ ਮੰਦਭਾਗੀ ਘਟਨਾ ਵਾਪਰੀ ਹੈਗੀ, ਤਾਂ ਇੱਥੇ ਸੈਂਕੜੋ ਮਕਾਨ ਜਲ ਕੇ ਰਾਖ ਹੋ ਚੁੱਕੇ ਨੇ। ਤਾਂ ਜਾਨੀ ਨੁਕਸਾਨ ਜਿਹੜੇ ਕਿ ਦੋ ਲੜਕੀਆਂ ਸੀਗੀ ਪਰਿਵਾਰ 'ਚ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਗਾਤਾਰ ਅਸੀਂ ਉਸ ਥਾਂ ਤੇ ਮੌਜੂਦ ਹੈ। ਤਾਂ ਜਿਸ ਤਰ੍ਹਾਂ ਸਿਲੰਡਰ ਫਟਿਆ ਹੈ ਤੇ 7-8 ਘਰ ਜਿਹੜੇ ਕਿ ਸੀਗੇ ਜਲ ਕੇ ਸੁਆਹ ਹੋ ਗਏ। ਤਾਂ ਜਿਸ ਵਿੱਚ ਜਿਹੜਾ ਕਿ ਘਰ 'ਚ ਵਰਤਣ ਵਾਲੀ ਚੀਜ਼ਾਂ ਸੀ, ਕੂਲਰ, ਮੋਟਰਸਾਈਕਲ, ਸਾਈਕਲ, ਤਾਂ ਬਰਤਨ ਭਾਂਡੇ, ਤੁਸੀਂ ਦੇਖ ਰਹੇ ਹੋ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ ਆ। ਇਹ ਜਿਹੜਾ ਕਿ ਇੱਥੇ ਰਸੋਈਆ ਸੀ, ਜਿਸ ਹਿਸਾਬ ਨਾਲ ਇਹ ਦਿਖ ਰਿਹਾ ਹੈ, ਤਾਂ ਇਹ ਭਾਂਡੇ ਜਮਾ ਇਸ ਤਰ੍ਹਾਂ ਹੋ ਗਏ ਆ। ਤਾਂ ਚੁੱਲ੍ਹਾ ਤੁਸੀਂ ਦੇਖ ਰਹੇ ਹੋ। ਤਾਂ ਸਭ ਤੋਂ ਵੱਡੀ ਗੱਲ ਇਹ ਹੈ, ਇਹ ਮੋਟਰਸਾਈਕਲ ਨਵਾਂ ਹੀ ਸੀ ਸਭ ਪਲਸਰ, ਤਾਂ ਦੱਸਿਆ ਜਾ ਰਿਹਾ ਹੈ ਇਹਦੇ ਵੀ ਪਰਛੱਕੇ ਉੱਡ ਉੱਡ ਚੁੱਕੇ ਨੇਗੇ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬਹੁਤ ਹੀ ਸਮਾਜ ਸੇਵੀ, ਉਸ ਤੋਂ ਬਾਅਦ ਜਿੰਨਾ ਕਿ ਸਮਾਜ ਸੇਵੀਆਂ ਦਾ ਗੜ੍ਹ ਦੱਸਿਆ ਜਾ ਰਿਹਾ ਬਠਿੰਡਾ ਵਿੱਚ, ਤੇ ਇੱਥੇ ਆਏ ਲੋਕ ਤੇ ਇਹਨਾਂ ਦੀ ਹੈਲਪ ਕੀਤੀ। ਤਾਂ ਜਿਹੜੇ ਕਿ ਉਮੀਦਵਾਰ ਦੀ ਗੱਲ ਕਰੀਏ ਤਾਂ ਉਮੀਦਵਾਰ ਵੀ ਪਹੁੰਚੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੈ, ਚਾਹੇ ਉਹ ਅਕਾਲੀ ਦੇ ਹੈ, ਚਾਹੇ ਉਹ ਕਾਂਗਰਸ ਦੇ ਹੈ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਲਗਾਤਾਰ ਉਸੀ ਬਸਤੀ 'ਚ ਖੜੇ ਆ ਇਸ ਵੇਲੇ ਅਸੀਂ। ਤਾਂ ਹਾਲਾਤ ਤੁਸੀਂ ਦੇਖ ਰਹੇ ਹੋ, ਛੋਟੇ ਛੋਟੇ ਬੱਚੇ ਆ ਇਹਨਾਂ ਦੇ ਪਰਿਵਾਰ ਦੇ। ਤਾਂ ਪਰਿਵਾਰ ਦੇਖ ਰਿਹਾ ਹੈ, ਆਸ ਲਾ ਰਿਹਾ ਹੈ ਬਈ ਇੱਥੇ ਕੋਈ ਆਵੇ ਤਾਂ ਸਾਡੀ ਛੱਤ ਪਾ ਕੇ ਦੇਵੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਸਾਡੇ ਨਾਲ ਅੰਕਲ ਜੀ ਹੈਗੇ। ਅੰਕਲ ਜੀ, क्या नाम है जी आपका?
हमारा नाम मंगल शाह है।
तो परिवार में कारण किस कारण क्या हुआ आग लगने का?
हम तो यहाँ पे यहाँ से हम तो हमारे ये रिश्तेदार हैं, भाई साहब हैं, हमारे चाचा ताऊ के लड़के हैं जिसके बच्चे डेथ किए हैं। हम वहाँ में 7-8 बजे के दौरान में हमें खबर मिला तो हम आए।
कितने परिवारों की छत उड़ गई है? जैसे मान लो छत नहीं रही, सारा मकान।
ये तो कम से कम 12-13 का है जी।
12-13 घर।
हाँ।
बच्चे भी होंगे उनके। काम क्या करते हैं वैसे इतने?
सब दिहाड़ीदार बंदे हैं जी, सारे दिहाड़ीदार आदमी हैं, मजदूरी करते हैं, 200-400 रुपये, 500 रुपये जो मजदूरी होता है वही मिलता है, तो कमाते खाते हैं बस।
तो अब जैसे मान लो सुबह का आग लगने से छत भी नहीं रही, बर्तन भांडे भी, खाने पीने को कौन देकर गया?
कुछ भी नहीं, एक चम्मच तक ये नहीं है काम लेने जो कि भी इससे मैं रोटी खा सकूं।
खाने पीने को कौन देकर गया आपको? जैसे मान लो आज तो
हम लोग तो अस्पताल में थे, अब ये नहीं पता कौन दे के गए। सिंगला साहब जो आए थे वो बोल रहे थे खाने के प्रबंध कर लेंगे।
और ये नहीं पता कौन दे के गए, कौन नहीं दे के गए, हम तो अस्पताल गए थे।
ਤਾਂ ਵੀ ਸਾਡੇ ਨਾਲ ਵੀਰ ਜੀ ਗੱਲਬਾਤ ਕਰਦੇ ਆ। ਸਰ ਜੀ, ਤੁਸੀਂ ਆਓ ਅੱਗੇ ਮਾੜਾ ਜਿਹਾ। ਤੁਸੀਂ ਪੰਜਾਬੀ ਸਮਝ ਲੈਂਦੇ ਹੋ? ਹਾਲਾਤ ਕਿਸ ਤਰ੍ਹਾਂ ਦੇ ਸੀਗੇ ਤੇ ਕਦੋਂ ਇਹ ਦੁਰਘਟਨਾ ਵਾਪਰੀ ਸਾਰੀ?
ਇਹ 5:30 ਕੁ ਵਜੇ।
ਤਾਂ ਗੱਡੀ ਕਦੋਂ ਪਹੁੰਚੀ ਅੱਗ ਵਾਲੀ ਬੁਝਾਉਣ ਵਾਲੀ?
ਗੱਡੀ ਪਹੁੰਚੀ 8, ਆਹ 7:30 ਕੁ ਵਜੇ ਪਹੁੰਚੀ।
7:30।
ਹੂੰ, ਕਿਉਂਕਿ ਗੱਡੀ ਤੋਂ ਸਿੱਧੀ ਤਾਂ ਆ ਨਹੀਂ ਜਾਂਦੀ, ਨਹਿਰ ਦੇ ਪਰਲੇ ਪਾਸੇ ਖੜਾ ਕੇ ਗੱਡੀ, ਫੇਰ ਪਾਈਪ ਨਾਲ ਪਾਣੀ ਆਈ। ਜਦੋਂ ਅੱਗ ਉੱਗ ਬੁਝ ਗਏ, ਮਤਲਬ ਮੱਚ ਮੁੱਚ ਕੇ ਹਟ ਗਏ।
ਕਾਰਨ ਜੇ ਮੰਨ ਲਓ ਗੱਡੀ ਅੱਗੇ ਆ ਸਕਦੀ ਤਾਂ
ਫਿਰ ਇਹਨਾਂ ਬਚਾਅ ਹੋ ਜਾਂਦਾ, ਫੇਰ ਬਚਾ ਹਾਂਜੀ, ਹੋ ਜਾਂਦਾ।
ਹੋ ਸਕਦਾ ਸੀ ਨਾ? ਤਾਂ ਤੁਸੀਂ ਕੰਪਲੇਂਟ ਪਾਈ ਨਹੀਂ ਕਿ ਕਿਸੇ ਨੁਮਾਇੰਦੇ?
ਪਾਏ ਸੀ। ਪਹਿਲਾਂ ਵੀ ਪਾਏ ਸੀ, ਹੁਣ ਵੀ ਪਾਏ ਸੀ। ਜਦੋਂ ਅੱਜ ਜਦੋਂ ਗਿੱਲ ਆਏ, ਉਹਨਾਂ ਨੂੰ ਵੀ ਕਿਹਾ ਸੀ। ਉਹ ਕਹਿੰਦੇ ਜਿਹੜੇ ਉਹ ਸੜਕ ਬਣੀ ਆ ਫੁੱਟਫਾਟ ਜੀ, ਉਹ ਕਹਿੰਦਾ ਇਕੱਲਾ ਸਾਈਕਲ ਵਾਲਿਆਂ ਵਾਸਤੇ ਆ, ਮਤਲਬ ਆਮ ਟੈਂਪੂ ਟੂੰਪੂ ਵਾਲਿਆਂ ਵਾਸਤੇ ਨਹੀਂ ਹੈ ਇਹ, ਇਕੱਲੇ ਆਪਣੇ ਸਾਈਕਲ ਯਾਤਰੀ ਸੈਲ ਕਰਨ ਵਾਸਤੇ ਬਣਾਈ ਆ ਉਹ। ਰਾਹ ਦਾ ਸਾਨੂੰ ਕੋਈ ਉਹ ਨਹੀਂ ਹੈਗਾ।
ਸੰਸਥਾ ਦੇ ਮੈਂਬਰ ਆਏ ਆ, ਕੁਝ ਖਾਣ ਪੀਣ ਨੂੰ ਦੇ ਕੇ ਗਏ ਹੋਣਗੇ?
ਹਾਂਜੀ, ਦੇ ਗਏ, ਕੋਈ ਫਲ ਫਲੂਟੀ ਦੇ ਗਏ, ਕੁਛ।
ਕੋਈ ਨੁਮਾਇੰਦਾ ਆਇਆ ਸਰਕਾਰ ਵੱਲੋਂ ਜਾਂ ਕੋਈ ਵੀ ਪਾਰਟੀ ਦਾ?
ਸਰੂਪ ਸਿੰਗਲਾ ਜੀ ਆਏ ਸੀ।
ਕੀ ਕਹਿ ਕੇ ਗਏ?
ਉਹ ਕਹਿੰਦੇ ਕੋਈ ਨਹੀਂ, ਅਸੀਂ ਕਰਾਂਗੇ, ਛੇਤੀ ਤੋਂ ਛੇਤੀ ਕਰਕੇ ਹੱਲ ਕਰਕੇ ਦਵਾਂਗੇ ਤੁਹਾਨੂੰ।
ਕਿਸੇ ਨੇ ਛੱਤ ਪਾਉਣ ਦੀ ਗਾਰੰਟੀ ਲਿੱਤੀ ਵੀ ਛੱਤ ਪਾ ਕੇ ਦੇਵਾਂਗੇ?
ਗਾਰੰਟੀ ਹਜੇ ਕਿਸੇ ਨੇ ਨਹੀਂ ਦਿੱਤੀ।